ਹਾਂਜੀ, Advocate Gurpyar Singh, Punjab and Haryana High Court. ਪਹਿਲਾਂ ਆਪਾਂ ਥੋੜ੍ਹਾ ਜਿਹਾ ਆਹ ਦੇਖ ਲਈਏ ਜਿਹੜਾ ਰਜਿੰਦਰਾ ਹਸਪਤਾਲ ਦੀ ਜਿਹੜੀ ਚੀਜ਼ ਹੋਈ।
ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰਾ ਸਟਾਫ ਐਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ, ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟੀ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ ਉਹਦੇ
ਪਹਿਲਾਂ ਤਾਂ ਡਾਕਟਰ ਨੂੰ ਮੈਂ ਸਲੂਟ ਕਰੂੰਗਾ, ਯੂਥ ਡਾਕਟਰ ਹੈ, ਸਲੂਟ ਕਰੂੰਗਾ ਮੈਂ। ਉਸ ਤੋਂ ਬਾਅਦ ਆ ਜਾਓ ਵੀਡੀਓ ਦੇ ਉੱਪਰ। ਆਹ ਤੁਹਾਡਾ ਹੈਲਥ ਮਿਨਿਸਟਰ ਹੈ ਡਾਕਟਰ ਬਲਵੀਰ ਸਿੰਘ, ਇਹਦੀ ਸੁਣ ਲਓ ਮਾੜੀ ਜੀ ਕੀ ਕਹਿੰਦਾ ਇਹ।
ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜ੍ਹੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਆ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਆ, ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ, ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ। ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ
ਇਹ ਬੇਤੁਕਾ ਜਿਹੜਾ ਆਨਸਰ ਦਿੱਤਾ ਡਾਕਟਰ ਬਲਵੀਰ ਨੇ, ਜੇ ਦਮ ਆ ਨਾ ਮੇਰੇ ਨਾਲ ਡਿਬੇਟ ਕਰੇ ਆ ਕੇ ਰਜਿੰਦਰਾ ਹਸਪਤਾਲ ਦੇ। ਜਿਹੜੇ ਤੂੰ ਕਹਿਣਾ ਹੈ ਵੀ ਮੈਂ ਰਜਿੰਦਰਾ ਹਸਪਤਾਲ ਦੇ ਜਿਹੜੇ ਮੇਨ ਐਸਐਮਓ ਜੋ ਲੱਲਾ ਭੱਬਾ ਨਾਲ ਮੈਂ ਗੱਲ ਕੀਤੀ, ਐਦੇ ਕੋਈ ਗੱਲ ਕਰਨੀ, ਇਹ ਬੱਚਾ ਹੈ, ਇਹਨੇ ਵੀਡੀਓ ਬਣਾ ਲਈ, ਤੂੰ ਮੇਰੇ ਨਾਲ ਮੇਰੇ ਨਾਲ ਗੱਲ ਕਰ ਜੇ ਤੇਰੇ ਨਾਲ ਦਮ ਹੈ। ਤੁਹਾਡੇ ਜਿਹੜੇ ਡਾਕਟਰ ਨੇ ਝੂਠੀਆਂ ਐਮ ਐਲ ਆਰ ਰਿਪੋਰਟਾਂ ਬਣਾਉਂਦੇ ਨੇ, ਠੀਕ ਹੈ। ਪੰਜਾਬ ਸਰਕਾਰ ਦੇ ਤੁਹਾਡੀ ਆਮ ਆਦਮੀ ਪ- ਦੇ ਪ੍ਰੋਟੋਕੋਲ ਜੋ ਇੱਕ ਐਮ ਐਲ ਆਰ ਲਈ ਮੈਡੀਕਲ ਕੱਟਦੀ ਹੈ ਨਾ, ਇੱਕ ਮੈਡੀਕਲ ਕਟਾਉਣ ਦੇ ਲਈ ਇੱਕ ਤੁਹਾਡੇ ਪ੍ਰੋਟੋਕੋਲ ਨੇ ਨਾ, ਤੁਹਾਡੇ ਡਾਕਟਰ ਯਾਰ ਉਹ ਪੂਰੇ ਨਹੀਂ ਕਰਦੇ। ਜਦੋਂ ਤੁਹਾਡੇ ਡਾਕਟਰ ਦੀਆਂ ਕੰਪਲੇਂਟਾਂ ਜਾਂਦੀਆਂ ਨੇ ਰਜਿੰਦਰਾ ਹਸਪਤਾਲ, ਇੰਨਾ ਬੁਰਾ ਹਾਲ ਹੈ ਇੱਥੇ। ਜਿਹੜਾ ਜਿਹੜਾ ਆਵਾਜ਼ ਉਠਾਉਂਦਾ ਹੈ, ਹੁਣ ਆਹ ਯੰਗ ਡਾਕਟਰ ਨੂੰ ਮੈਂ ਸਲੂਟ ਫੇਰ ਮਾਰੂੰਗਾ, ਜਿਹੜਾ ਆਵਾਜ਼ ਉਠਾਉਂਦਾ ਉਹਦੇ ਬਾਰੇ ਤਾਂ ਤੁਸੀਂ ਕਹਿੰਦੇ ਹੋ ਵੀ ਚੱਕ ਕੇ ਇਹਨੇ ਵੀਡੀਓ ਬਣਾ ਲਈ ਨੇ, ਜਨਰੇਟਰ ਵਾਲੇ ਨੂੰ ਫੋਨ ਕਰਨੇ। ਡਾਕਟਰ ਦਾ ਕੰਮ ਹੈ ਜਨਰੇਟਰ ਵਾਲੇ ਨੂੰ ਫੋਨ ਕਰੂਗਾ ਉਹ? ਹੈਂ? ਤੁਹਾਡਾ ਤੁਹਾਡਾ ਹੈਲਥ ਮਿਨਿਸਟਰ ਹੁੰਦੇ ਹੋਏ ਤੁਹਾਡੀ ਯਾਰ ਸਰਕਾਰ ਤੋਂ ਯਾਰ ਇਹ ਉਮੀਦ ਨਹੀਂ ਸੀ। ਤੁਹਾਡੀ ਸਰਕਾਰ ਤੋਂ ਯਾਰ ਇਹ ਉਮੀਦ ਸੀ ਵੀ ਜੇ ਕਿਸੇ ਦੀ ਆਪਾਂ ਸ਼ਿਕਾਇਤ ਕਰਦੇ ਹਾਂ, ਸਾਡੇ ਲਵੇ ਜੇ ਪ੍ਰੂਫ ਹੈਗੇ ਨੇ ਕਿਸੇ ਬੰਦੇ ਦੇ ਲਵੇ, ਤਾਂ ਤੁਸੀਂ ਉਹਦਾ ਐਕਸ਼ਨ ਲਵੋਗੇ। ਆ ਤੁਹਾਡੇ ਯਾਰ ਯਾਰ ਬੈਠੇ ਨੇ ਸਿਵਲ ਸਰਜਨ, ਮੈਂ ਮਾੜਾ ਨਹੀਂ ਕਿਸੇ ਨੂੰ ਕਹਿੰਦਾ, ਸਿਵਲ ਸਰਜਨ, ਹੋਰ ਜਿਹੜੀ ਤੁਹਾਡੇ ਕਮੇਟੀਆਂ ਬਣੀਆਂ ਹੋਈਆਂ ਨੇ, ਤੁਹਾਡੇ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੀ ਕਮੇਟੀਆਂ ਹੋਈਆਂ ਨੇ, ਜਦੋਂ ਪ੍ਰੋਟੋਕਾਲ, ਜਦੋਂ ਇਨਕੁਆਇਰੀਆਂ ਹੁੰਦੀਆਂ ਨੇ ਉੱਥੇ, ਠੀਕ ਹੈ, ਉੱਥੇ ਬਹਿ ਕੇ ਤਾਂ ਇਹ ਕਹਿੰਦੇ ਨੇ ਵੀ ਹਾਂ ਸਾਡੇ ਡਾਕਟਰਾਂ ਨੇ ਗਲਤ ਕੀਤੀ, ਪੰਜਾਬ ਸਰਕਾਰ ਦਾ ਪ੍ਰੋਟੋਕਾਲ ਨਹੀਂ ਫੋਲੋ ਕੀਤਾ ਕੀਤਾ ਹੈਗਾ। ਅਤੇ ਬਾਅਦ ਦੇ ਵਿੱਚ ਤੁਸੀਂ ਉਹਨੂੰ ਜਦੋਂ ਤੁਹਾਡੇ ਕੋਈ ਇਨਕੁਆਇਰੀ ਰਿਪੋਰਟ ਬਣ ਕੇ ਆਉਂਦੀ ਹੈ, ਉੱਥੇ ਤੁਸੀਂ ਡਾਕਟਰਾਂ ਨੂੰ ਕਲੀਨ ਚਿੱਟ ਦੇ ਦਿੰਦੇ ਹੋ ਆਪਦੇ ਬੰਦੇ ਨੂੰ। ਜੇ ਤੁਹਾਡਾ ਕੋਈ ਡਾਕਟਰ ਪ੍ਰੋਟੋਕਾਲ ਕਿਸੇ ਬੰਦੇ ਨੂੰ ਲੀਗਲ ਇੰਜਰੀ ਦਿੰਦਾ, ਤੁਹਾਡਾ ਤੁਹਾਡੇ ਜਿਹੜੇ ਡਾਕਟਰਸ ਨੇ ਬਣਾ ਕੇ ਰਿਪੋਰਟਾਂ ਗਲਤ, ਠੀਕ ਹੈ, ਪ੍ਰੋਟੋਕਾਲ ਫੋਲੋ ਨਹੀਂ ਕਰਦੇ ਹੈਗੇ, ਉਹ ਜੋ ਉਹਨਾਂ ਜੀ ਕੀਤਾ ਲਿਖੀ ਜਾਂਦੇ ਨੇ, ਬਾਅਦ ਦੇ ਵਿੱਚ ਤੁਹਾਡੇ ਹੀ ਰਜਿੰਦਰਾ ਹਸਪਤਾਲ ਵਾਲੇ ਉਹਨਾਂ ਨੂੰ ਬਚਾਉਂਦੇ ਨੇ। ਕੀ ਕਿੱਥੇ ਤੁਹਾਡੀ ਇਹ ਹੈਲਥ ਮਿਨਿਸਟਰੀ ਹੈ ਬਾਈ? ਤੁਹਾਨੂੰ ਸਰਕਾਰ ਨੇ, ਤੁਹਾਨੂੰ ਅਸੀਂ ਲੋਕਾਂ ਨੇ ਚੁਣਿਆ, ਤੁਹਾਨੂੰ ਇਹ ਕਰਨ ਵਾਸਤੇ ਚੁਣਿਆ ਸੀ? ਇਹ ਡਾਕਟਰ ਨੇ ਸਹੀ ਕੀਤਾ ਇਹ, ਉਹਨਾਂ ਨੇ ਇੱਕ ਵਾਰ ਨਹੀਂ ਕਿਹਾ, ਡਾਕਟਰ ਨੇ ਕਿਹਾ ਵੀ ਇੱਥੇ ਵਾਧੂ ਵਾਰ ਲਾਈਟ ਗਈ ਹੋਊਗੀ, ਕੱਲ੍ਹ ਨੂੰ ਪੇਸ਼ੈਂਟ ਮਰ ਜਾਂਦਾ, ਉਹ ਡਾਕਟਰਾਂ ਦੇ ਖਿਲਾਫ ਨੈਲੀਗੈਂਸੀ ਤੁਰੇ ਫਿਰਦੇ ਹੁੰਦੇ। ਉਹਨੇ ਆਪਦੀ ਜਿਹੜੀ ਹੈਗੀ ਹੈ ਸੈਲਫ ਪਹਿਲਾਂ ਆਪਦੀ ਰੱਖੀ ਹੈ ਵੀ ਭਾਈ ਜਿਹੜੀ ਨੈਲੀਗੈਂਸੀ ਹੈ ਤੁਹਾਡੀ, ਇਹ ਡਾਕਟਰ ਨੇ ਜਿਹੜੀ ਤੁਹਾਡਾ ਸਿਸਟਮ ਬਣਾ ਰੱਖਿਆ ਰਜਿੰਦਰਾ ਦਾ, ਉਹਦੇ ਵਿੱਚ ਹੋ ਰਹੀ ਹੈ। ਇਸ ਕਰਕੇ ਮੈਂ ਇਹਨੂੰ ਸਿੱਖਿਆ ਮੈਂ ਜਿਹੜਾ ਵੀ ਤੁਹਾਡਾ ਸੌਰੀ ਆਪਣਾ ਦਿਮਾਗ ਖਰਾਬ ਕਰ ਦਿੰਦੇ ਨੇ ਇਹੋ ਜਿਹੇ ਬੰਦੇ ਯਾਰ, ਜਿਹੜੇ ਮਿਨਿਸਟਰ ਬਣਾ ਰੱਖੇ ਨੇ ਭਗਵੰਤ ਮਾਨ ਸਰਕਾਰ ਨੇ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ। ਇਹਨੂੰ ਜੋ ਮਿਨਿਸਟਰ ਹੈ ਨਾ, ਹੈਲਥ ਮਿਨਿਸਟਰ ਲੈ ਮੇਰੇ ਨਾਲ ਡਿਬੇਟ ਕਰੇ, ਲਾਈਵ ਦੇ ਵਿੱਚ ਬਹਿ ਕੇ ਬੈਠੂੰਗਾ, ਵਿਦ ਡਾਕੂਮੈਂਟਰੀ ਐਵੀਡੈਂਸ ਦੇ ਨਾਲ ਗੱਲ ਕਰੂੰਗਾ। ਇੱਕ ਦਿਨ ਰੱਖ ਲੈ ਮੇਰੇ ਨਾਲ। ਤੇ ਰਜਿੰਦਰਾ ਹਸਪਤਾਲ ਦੇ ਵਿੱਚ ਜੋ ਡਾਕਟਰਾਂ ਨੇ ਕਰਤੀਨੀਆਂ ਕੀਤੀਆਂ ਨੇ ਨਾ ਤੁਹਾਡੇ, ਉਹ ਵੀ ਯੰਗ ਡਾਕਟਰ ਨਹੀਂ ਨੇ ਜਿਹੜੇ ਝੂਠੀਆਂ ਰਿਪੋਰਟਾਂ, ਜੋ ਪ੍ਰੋਟੋਕਾਲ ਨਹੀਂ ਫੋਲੋ ਕਰਦੇ ਤੁਹਾਡੀ ਪੰਜਾਬ ਸਰਕਾਰ ਦਾ, ਉਹਨਾਂ ਦੇ ਖਿਲਾਫ ਐਕਸ਼ਨ ਤੁਸੀਂ ਕਦੋਂ ਲਓਗੇ ਬਾਈ? ਇਹਦੇ ਬਾਰੇ ਤਾਂ ਤੂੰ ਚੱਕ ਕੇ ਬੋਲਦਾ ਡਾਕਟਰ ਬਾਰੇ ਵੀ ਹਾਂ ਭਾਈ ਇਹ ਯੰਗ ਸੀ, ਇਹਨੇ ਬਣਾ ਲਈ। ਕਿਉਂ ਯੰਗ ਬੰਦੇ ਨਹੀਂ ਹੁੰਦੇ? ਯੰਗ ਯੰਗ ਨੂੰ ਵੀ ਪਤਾ ਹੁੰਦਾ ਵੀ ਕਰਨਾ ਕਰਾਉਣਾ ਕੀ ਹੈ ਤੁਹਾਡੇ ਪ੍ਰੋਟੋਕਾਲ ਦਮ ਸਮਾਂ ਦੀ ਦਮ ਰੱਖਿਆ ਉਸ ਬੰਦੇ ਨੇ ਤੁਹਾਡੀਆਂ ਕਰਤੂਤਾਂ ਨੂੰ ਸਾਹਮਣੇ ਲਿਆਉਣ ਦਾ, ਵੀ ਕੱਲ੍ਹ ਨੂੰ ਕਿਸੇ ਪੇਸ਼ੈਂਟ ਦੀ ਉਹਦੀ ਜਾਨ ਦਾ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਸਰਜਰੀ ਉਹਦੀ ਚੱਲ ਰਹੀ ਹੈ, ਕੱਲ੍ਹ ਨੂੰ ਬੰਦਾ ਮਰ ਗਿਆ, ਕੌਣ ਜ਼ਿੰਮੇਵਾਰ ਹੈ ਉੱਥੇ? ਤੂੰ ਆ ਕੇ ਕਹਿਣਾ ਜੀ ਉਹਨੇ ਵੀਡੀਓ ਬਣਾ ਲਈ, ਉਹਨੇ ਹੋਰ ਕੰਮ ਕਰਨਾ ਸੀ। ਤੂੰ ਹੈਲਥ ਮਿਨਿਸਟਰ ਹੈ ਨਾ, ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਮੈਂ, ਮੈਨੂੰ ਕੋਈ ਵੀ ਟਾਈਮ ਦਿਨ ਰਾਤ ਮੀਡੀਆ ਦੇ ਮੂਹਰੇ, ਕੋਈ ਵੀ ਮੀਡੀਆ ਚੁਣ ਲਾ ਤੇਰਾ ਮਰਜ਼ੀ, ਡਾਕੂਮੈਂਟਰੀ ਲੈ ਕੇ ਆਉਂਗਾ। ਜਿਹੜੇ ਡਾਕਟਰਾਂ ਦੇ ਖਿਲਾਫ ਕੰਪਲੇਂਟਾਂ ਕੀਤੀਆਂ ਨੇ, ਜਿਹੜੇ ਤੇਰੇ ਟੀਮਾਂ ਬਣਾਈ ਹੋਏ ਨੇ ਤੁਹਾਡੇ ਰਜਿੰਦਰਾ ਹਸਪਤਾਲ ਦੇ ਬਾਏ ਨੇਮ, ਉਹਨਾਂ ਨੂੰ ਵੀ ਬੁਲਾ, ਉਹਨਾਂ ਨੂੰ ਪੁੱਛ ਤਾਂ ਸਹੀ ਵੀ ਤੂੰ ਇਹ ਰਿਪੋਰਟ ਕਿਹੜੇ ਹਿਸਾਬ ਨਾਲ ਬਣਾਈ ਹੈ। ਤੁਹਾਡੇ ਤੁਹਾਡੀ ਹੀ ਪੰਜਾਬ ਸਰਕਾਰ ਦੇ ਡਾਕਟਰ ਤੁਹਾਡੇ ਰਜਿੰਦਰਾ ਹਸਪਤਾਲ ਦੇ ਜਿਹੜੇ ਬੈਠੇ ਨੇ ਅੰਦਰ, ਉਹ ਪ੍ਰੋਟੋਕਾਲ ਨਹੀਂ ਫੋਲੋ ਕਰਦੇ। ਉਹ ਦੂਜੋ ਉਸ ਤੋਂ ਜਿਹੜੇ ਸੀਨੀਅਰ ਆਫੀਸਰ ਨੇ ਤੁਹਾਡੇ ਰਜਿੰਦਰਾ ਹਸਪਤਾਲ ਦੇ, ਉਹੀ ਉਹਨਾਂ ਨੂੰ ਜਿਹੜੇ ਹੈਗੇ ਨੇ ਬਖਸ਼ਦੇ ਨੇ, ਉਹੀ ਉਹਨਾਂ ਦੀਆਂ ਨੈਲੀਗੈਂਸਾਂ ਨੂੰ ਫੜਦੇ ਨਹੀਂ ਹੈਗੇ। ਤੁਹਾਡਾ ਹੀ ਕਮੇਟੀ ਬਣਾ ਰੱਖੀ ਹੈ ਵੀ ਇਹਨਾਂ ਦੇ ਉੱਪਰ ਪਰਚਾ ਰਜਿਸਟਰ ਹੋਊਗਾ, ਉਹ ਵੀ ਨਹੀਂ ਹੁੰਦਾ ਹੈਗਾ ਜੀ। ਗੋਲ ਮੋਲ ਕਰਕੇ ਜਵਾਬ ਦੀ ਮਾਂ ਭੈਣ ਇੱਕ ਕੀਤੀ ਪਈ ਤੁਸੀਂ ਸਾਰੇ ਲੋਕਾਂ ਨੇ ਕਿ ਕਾਹਦੀ ਹੈਲਥ ਮਿਨਿਸਟਰੀ ਹੈ ਯਾਰ ਇਹ, ਜਿਹਦੇ ਤੁਸੀਂ ਡਾਕਟਰ ਹੀ ਤੁਹਾਡੇ ਆਹ ਕੁਛ ਕਰੀ ਜਾਂਦੇ ਨੇ ਦੂਜੇ ਬੰਦੇ ਨੂੰ ਮਾਰਨ ਦੇ ਲਈ, ਇੱਕ ਲੀਗਲ ਇੰਜਰੀਆਂ ਨੂੰ ਉਹ ਸਿੱਧੀ ਬਸ ਬਣਾਈ ਜਾਂਦੇ ਨੇ ਰਿਪੋਰਟਾਂ ਆਪਦੀਆਂ ਆ ਕੇ। ਸੋ ਇਸ ਕਰਕੇ ਇਹ ਜੋ ਡਾਕਟਰ ਨੇ ਕੀਤਾ ਰਜਿੰਦਰਾ ਹਸਪੀਟਲ ਨੇ, ਲਾਈਟ ਗਈ ਸੀ, ਵੀਡੀਓ ਵਾਇਰਲ ਕੀਤੀ, ਵਧੀਆ ਕੀਤੀ, ਇਹਨਾਂ ਨੂੰ ਪਤਾ ਲੱਗਿਆ ਇਹਨੂੰ ਪੰਜਾਬ ਸਰਕਾਰ ਨੂੰ। ਦੂਜੀ ਗੱਲ ਆਹ ਜਿਹੜੀ ਮੈਂ ਗੱਲ ਇਹਦੇ ਵਿੱਚ ਕੀਤੀ ਹੈ ਨਾ, ਇਹ ਐਮ ਐਲ ਆਰ ਦੀ ਬੰਦੇ ਦੀ, ਆ ਜੇ ਮੇਰੇ ਨਾਲ ਡਿਬੇਟ ਕਰੇ, ਮੈਂ ਬੈਠੂੰਗਾ ਨਾਲ, ਉਹ ਬੰਦੇ ਨੂੰ ਵੀ ਬੁਲਾਵਾਂਗੇ, ਠੀਕ ਹੈ, ਫਿਰ ਕਰਾਂਗੇ ਗੱਲ ਸਿੱਧੀ ਆਹਮਣੇ ਸਾਹਮਣੇ ਕਿਵੇਂ ਗੱਲਾਂ ਹੁੰਦੀਆਂ ਨੇ। ਤੇਰੇ ਇਹ ਡਾਕਟਰਾਂ ਨੂੰ ਜਵਾਬ ਆ ਗਿਆ, ਤੂੰ ਫੇਰ ਗੱਲ ਕਰੀ ਹੈਲਥ ਮਿਨਿਸਟਰ ਵੀ ਇਹ ਗੱਲ ਹੈਗੀ ਹੈ। ਹੁਣ ਤੂੰ ਮੈਨੂੰ ਵੀ ਕਹਿ ਦਈਏ ਯੰਗ ਆ, ਇਹਨੇ ਚੱਕ ਕੇ ਵੀਡੀਓ ਬਣਾਤੀ, ਇਹਨੇ ਕੰਪਲੇਂਟਾਂ ਨਹੀਂ ਕੀਤੀਆਂ। ਕੰਪਲੇਂਟਾਂ ਵੀ ਬਥੇਰੀਆਂ ਕੀਤੀਆਂ ਹੋਈਆਂ ਨੇ, ਕਰਾਈਆਂ ਵੀ ਨੇ, ਹੋਈਆਂ ਹੀ ਨਹੀਂ, ਹੱਲ ਹੀ ਨਹੀਂ ਹੁੰਦਾ ਹੈਗਾ, ਕਿਉਂਕਿ ਤੁਹਾਡੇ ਵਾਲੇ ਬਚਾਅ ਬਥੇਰੇ ਲੈਂਦੇ ਨੇ, ਵਿੱਚ ਬੈਠੇ ਨੇ ਸ਼ਰਾਰੂ। ਅੱਜ ਇਹਨਾਂ ਦਾ ਤੂੰ ਨਾਮ ਲੈ ਰਿਹਾ, ਮੈਂ ਉਹਨਾਂ ਨੂੰ ਪੁੱਛਿਆ ਮਰੀਜ਼ ਠੀਕ ਆ ਫਲਾਣਾ, ਉਹ ਸਭ ਧੁੰਦਲੇ ਹੋਏ ਹੋਏ ਨੇ, ਇਸ ਚੀਜ਼ ਨੂੰ ਬਚਾਉਂਦੇ ਨੇ, ਨੈਲੀਗੈਂਸਾਂ ਨੂੰ ਢੱਕਦੇ ਨੇ। ਇਹ ਭਗਵੰਤ ਮਾਨ ਸਰਕਾਰ ਤੱਕ ਵੀਡੀਓ ਲੈ ਕੇ ਜਾਓ ਤਾਂ ਕਿ ਪਤਾ ਲੱਗੇ, ਡਿਬੇਟ ਰੱਖੇ ਲੈ, ਮੈਂ ਓਨਲੀ ਰੈਡੀ ਹਾਂ। ਜੇ ਦਮ ਆ ਨਾ, ਰਿਪੋਰਟਾਂ ਦੇਖ ਕੇ ਐਕਸ਼ਨ ਲੈ ਡਾਕਟਰਾਂ ਦੇ ਖਿਲਾਫ, ਜੇ ਦਮ ਹੈ, ਜੇ ਐਡੀ ਕਲੀਨ ਸਰਕਾਰ ਹੈ ਭਗਵੰਤ ਮਾਨ ਸਰਕਾਰ। ਬਹੁਤ ਕੰਮ, ਬਹੁਤ ਮੈਨੂੰ ਆਸ ਸੀ ਇਹਨਾਂ ਦੇ, ਬਹੁਤ ਲੋਕਾਂ ਨੂੰ ਆਸ ਹੈ ਵੀ ਇਹ ਬਈ ਕਿਸੇ ਨੂੰ ਨੈਲੀਗੈਂਸ ਨੂੰ ਬਖਸ਼ੂਗੀ ਨਹੀਂ, ਮਾੜੀ ਮਾੜੀ ਚੀਜ਼ ਨੂੰ ਫੜਦੀ ਹੈ। ਪਰ ਇੱਥੇ ਕੀ ਹੋ ਰਿਹਾ ਹੈ? ਸਾਰੇ ਚੁੱਪ ਨੇ, ਤੁਹਾਡੇ ਡਾਕਟਰ ਵੀ ਚੁੱਪ ਨੇ, ਆਪਦੇ ਪਾ ਆਪਦੇ ਜਿਹੜੇ ਪੇਸ਼ੇ ਦੇ ਵਿੱਚ ਉਹਨਾਂ ਦਾ ਕੁਝ ਕਹਿੰਦੇ ਨਹੀਂ ਹੈਗੇ ਇਹ।
ਸੋ ਸਿੱਖਿਆ ਮੰਤਰੀ ਜੀ, ਠੀਕ ਹੈ, ਹੋਰ ਗੱਲਾਂ ਤੇ ਵੀ ਫੋਨ ਮਾਰ ਲਓ, ਸਿੱਧਾ ਮੈਂ ਬੈਠੂੰਗਾ, ਨਾਲ ਬੰਦੇ ਨੂੰ ਬਿਠਾਊਂਗਾ, ਡਾਕੂਮੈਂਟਰੀ ਐਵੀਡੈਂਸ ਨਾਲ ਗੱਲ ਕਰਾਂਗੇ ਆਪਾਂ। ਆ ਜਾਓ ਮੀਡੀਆ ਦੇ ਵਿੱਚ, ਦੇਖਦੇ ਹਾਂ ਯੰਗ ਬੰਦੇ ਖਰਾਬ ਨੇ ਕਿ ਕਿਵੇਂ ਨੇ। ਬਾਈ, ਜਿਹੜੇ ਵੀ ਡਾਕਟਰ ਨੇ ਇਹ ਵੀਡੀਓ ਵਾਇਰਲ ਕੀਤੀ ਆ, ਦੇਖੋ ਮੈਨੂੰ ਨਾਮ ਨਹੀਂ ਪਤਾ, ਪਰ ਮੈਂ ਸਲੂਟ ਕਰਦਾ ਇਹਨਾਂ ਦੀ ਨੈਲੀਜੈਂਸੀ ਨੂੰ ਮੂਹਰੇ ਲਿਆਂਦਾ ਹੋਇਆ। ਇੱਕ ਵਾਰ ਨਹੀਂ, ਬਥੇਰੀ ਵਾਰ ਹੋਇਆ ਹੋਊਗਾ ਇਹ। ਇਹ ਜਿਹੜੇ ਵਿੱਚ ਬੈਠੇ ਨੇ, ਹੁਣ ਕੱਢਣ ਦੀ ਵੀ ਕੋਸ਼ਿਸ਼ ਕਰਨਗੇ ਤੁਹਾਨੂੰ ਉੱਥੋਂ। ਇਹ ਸਾਰੇ ਜਿਹੜੇ ਅੰਦਰ ਬੈਠੇ ਨੇ, ਜਿਹਦਾ ਨਾਮ ਲੈ ਰਿਹਾ, ਮੈਂ ਉਹਨੂੰ ਫੋਨ ਕੀਤਾ, ਫਲਾਣਾ ਕੀਤਾ, ਉਹ ਸਾਰੇ ਆਪ ਹੀ ਧੁੰਦਲੇ ਨੇ ਯਾਰ। ਮੇਰੇ ਕੋਲ ਰਿਪੋਰਟਾਂ ਪਈਆਂ ਨੇ ਸਾਡੇ ਕੋਲ, ਦੇਖ ਲਓ ਆ ਕੇ ਉਹਨਾਂ ਦੇ ਹਾਲ, ਉਹਨਾਂ ਦੇ ਹੱਦ ਹੋਈ ਪਈ ਹੈ ਯਾਰ।